ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਹਿਦਾ ਵੀ ਇਹ ਵੀਡੀਓ ਸਿਰਫ ਇੰਡੀਆ 'ਚ ਨਹੀਂ, ਪੂਰੀ ਦੁਨੀਆ 'ਚ ਪਹੁੰਚਣੀ ਚਾਹੀਦੀ ਆ ਵੀ ਆਪਾਂ ਜਿੰਨੀ ਲੋਹੇ ਦੀ ਕਦਰ ਕਰਦੇ ਆ, ਭਾਜੀ ਹੁਣੀ ਸਾਡੇ ਤੋਂ ਵੀ ਜ਼ਿਆਦਾ ਲੋਹੇ ਦੀ ਕਦਰ ਕਰਦੇ ਆ। ਉੱਨੀ ਸੌ ਬਹੱਤਰ ਮਾਡਲ D ਗੱਡੀ ਆ ਇਹਨਾਂ ਦੀ, ਠੀਕ ਹੈ ਜੀ। ਤੇ ਮੈਂ ਸਪੈਸ਼ਲ ਆਇਆ ਅੱਜ ਇਸ ਗੱਡੀ ਦੀ ਵੀਡੀਓ ਬਣਾਉਣ। ਇਹ ਬਾਈ ਆਪਣੇ ਸੈਲੇ ਤੋਂ ਆ ਤੇ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਗੱਡੀ ਦੀ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਨਾਲੇ ਇਹਨਾਂ ਨਾਲ ਗੱਲਬਾਤ ਕਰਾਂਗੇ, ਹੈ ਕਿ ਨਹੀਂ ਜੀ, ਵੀ ਕਿੱਦਾਂ ਕਿੱਧਰ ਕਿੱਧਰ ਇਹਨਾਂ ਨੇ ਚਲਾਈ, ਕਿਵੇਂ ਕਿਵੇਂ ਤੇ ਕਿੱਦਾਂ ਇਹ ਗੱਡੀ ਜਿਹੜੀ ਇਹਨਾਂ ਨੇ ਰੱਖੀ। ਹੋਰ ਗੱਡੀਆਂ ਇਹਨਾਂ ਨੇ ਲੈ ਕੇ ਵੇਚ ਦਿੱਤੀਆਂ, ਪਰ ਇਹ ਗੱਡੀ ਇਹਨਾਂ ਨੇ ਰੱਖੀ ਹੋਈ ਆ। ਭਾਜੀ, ਇਹ ਕਿਹੜੇ ਸੰਨ ਦੇ ਵਿੱਚ ਗੱਡੀ ਲਈ ਸੀ ਤੁਸੀਂ?
ਅਸੀਂ ਸਾਡੀ ਇਹ ਭੈਣ ਉਹਨਾਂ ਕੋਲ ਸੀਗੀ ਗੜ੍ਹਸ਼ੰਕਰ ਗੱਡੀ, ਉਹਨਾਂ ਕੋਲ ਰੱਖੀ ਬਹੁਤ ਚਿਰ ਨਹੀਂ, ਫਿਰ ਨਿਆਣੇ ਬਾਹਰ ਨੂੰ ਵੀ ਕੁਝ ਚਲ ਗਏ ਤੇ ਫਿਰ ਉਹਦੇ ਬਾਅਦ ਚ ਅਸੀਂ ਇਹ ਪਚਾਨਵੇਂ ਕਿ ਛਿਆਨਵੇਂ ਚ ਲੈ ਆਂਦੀ ਇੱਥੇ।
ਅੱਛਾ ਜੀ, ਗੜ੍ਹ ਸ਼ੰਕਰ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਤੀਹ ਸਾਲ ਹੋ ਗਏ ਤੁਹਾਡੇ ਤੋਂ।
ਹਾਂਜੀ, ਪਚਾਨਵੇਂ ਛਿਆਨਵੇਂ ਤੋਂ ਬਾਅਦ ਸਾਡੇ ਕੋਲ ਹੀ ਹੈ ਇਹ ਜਦ
ਆਲ ਇੰਡੀਆ ਸਾਰਾ ਘੁਮਾਇਆ ਇਹਨੂੰ?
ਇਹਨੂੰ ਅਸੀਂ ਆ ਰਾਜਸਥਾਨ ਇੱਥੇ ਆਲੇ ਦੁਆਲੇ ਸਾਰੇ ਘੁਮਾਉਂਦੇ ਰਹੇ ਇਹਨੂੰ, ਇੱਥੇ ਹੀ ਕੰਮ ਨਾ ਸਮੁੱਕਦਾ ਜਾਂਦਾ।
ਠੀਕ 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 ਠੀਕ। ਤੇ ਇਹ ਹੁਣ ਹੁਣ ਜਿੱਦਾਂ ਗੱਡੀ ਰਨਿੰਗ ਦੇ ਵਿੱਚ ਆ ਤੁਹਾਡੀ ਇਹ, ਤਾਂ ਇਹਨੂੰ ਫਿਰ ਕਿੰਨਵੇਂ ਕੁ ਦਿਨ ਸਟਾਰਟ ਕਰਦੇ ਫਿਰ?
ਹਾਂਜੀ ਹਾਂਜੀ ਹਾਂਜੀ। ਇਹਨੂੰ ਅੱਠੀ ਦਸੀ ਤੇ ਨਹੀਂ ਸਟਾਰਟ ਕਰ ਲਈਦਾ।
ਅੱਠ ਸਟਾਰਟ ਕਰ ਦੇਣਾ, ਠੀਕ ਆ। ਆ ਜਾ ਬਾਈ ਜਰਾ ਲਾਗੇ, ਹੁਣ ਤੈਨੂੰ ਆਪਾਂ ਦਿਖਾਈਏ ਗੱਡੀ। ਤੇ ਇੱਕ ਸਭ ਤੋਂ ਵੱਡੀ ਗੱਲ ਜੋ ਅਸੀਂ ਪੰਜਾਬ ਦੇ ਵਿੱਚ ਗਵਾ ਰਹੇ ਹਾਂ ਬਾਈ ਜੀ, ਬਾਈ ਹੁਣੀ ਤਿੰਨੇ ਹੀ ਭਰਾ ਆ, ਇਕੱਠੇ ਆ, ਇਕਜੁੱਟ ਰਹਿੰਦੇ ਆ ਨਾ। ਇਹ ਚੀਜ਼ਾਂ ਬਹੁਤ ਜ਼ਰੂਰੀ ਆ ਹਨਾ। ਆਪਾਂ ਘਰਾਂ ਦੇ ਵਿੱਚ ਮਿੰਟ ਦੇ ਵਿੱਚ ਇੱਕ ਦੂਜੇ ਨਾਲ ਵਿਗਾੜ ਪਾ ਲੈਂਦੇ, ਪਰ ਆਹ ਚੀਜ਼ ਨੂੰ ਸੇਧ ਦੇਣੀ ਚਾਹੀਦੀ ਹੈ ਨਾ ਵੀ ਇਕੱਠੇ ਰਹੋ ਯਾਰ, ਕੋਈ ਸੁੱਖ ਦੁੱਖ 'ਚ ਬੰਦਾ ਸਾਂਝੀ ਹੁੰਦਾ। ਭਾਜੀ ਹੁਣ ਆ ਜਾਓ ਮਾੜਾ ਜਿਹਾ, ਤੁਸੀਂ ਦੱਸਿਓ ਜਿੱਦਾਂ ਹੁਣ ਇਹਦੀਆਂ ਕਮਾਨੀਆਂ ਇਹ ਨਾਲ ਦੀਆਂ ਆ,
ਮੈਂ ਉਹਨੇ ਕਮਾਣੀਆਂ ਨਾਲ ਦੀਆਂ ਹੀ ਆ।
ਇਹ ਵਾਲੀਆਂ ਜਿਹੜੀਆਂ?
ਹਾਂ, ਇਹ ਬਦਲੀਆਂ ਬਦਲੀਆਂ।
ਅੱਛਾ, ਮੋਹਰਲੀਆਂ ਬਦਲੀਆਂ।
ਹਾਂਜੀ ਹਾਂਜੀ।
ਤੇ ਇੰਜਣ ਇਹਦਾ?
ਇੰਜਣ ਨਾਲ ਦਾ ਇਹ।
ਇੰਜਣ ਨਾਲ ਦਾ। ਤੇ ਇਹਦੀ ਬਾਡੀ ਕਿੰਨੇ ਫੁੱਟ ਲੰਬੀ ਆ?
ਇਹ ਪੰਦਰਾਂ ਪੰਦਰਾਂ ਦੇ ਲੱਗੇ ਹੀ ਆ ਜੀ।
ਆ ਮਤਲਬ ਪੌਣੇ ਪੰਦਰਾਂ ਲਾ ਲਈਏ ਨਾ, ਠੀਕ ਆ। ਆ ਜਾ ਬਾਈ, ਵਿੱਚੋਂ ਦਿਖਾਈਏ ਜਰਾ ਗੱਡੀ।
ਹਾਂਜੀ ਹਾਂ।
ਦੇਖੋ ਕੈਬਨ, ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੇ ਸ਼ਾਇਦ ਹੀ ਆ ਕੈਬਨ ਦੇਖਣਾ ਆ, ਉਦਾਂ ਸੁਣਨਗੇ ਜਾਂ ਡੀ ਮਾਡਲ ਗੱਡੀ ਹੁੰਦੀ ਆ ਜਾਂ ਹੈਗੀ ਆ, ਪਰ ਇਹ ਦੇਖਿਆ ਕਿਸੇ ਨੇ ਨਹੀਂ ਹੋਣਾ, ਨਾ ਹੀ ਦੇਖਣ ਨੂੰ ਮਿਲਣਾ। ਜੇ ਇਹਨੇ ਦੇਖਣਾ ਬਾਈ ਜੀ, ਉਹਨੂੰ ਸੈਲੇ ਲਾਗੇ ਆਉਣਾ ਪੈਣਾ। ਪਿੰਡ ਦਾ ਨਾਂ ਕੀ ਦੱਸਿਆ ਜੀ ਤੁਸੀਂ ਭਾਜੀ?
ਹਾਂਜੀ, ਮਹਿਮਦੋਵਾਲ ਪਿੰਡ।
ਮਹਿਮਦੋਵਾਲ। ਮਹਿਮਦੋਵਾਲ। ਤੇ ਬਾਅਦ ਚ ਤੁਹਾਨੂੰ ਆਪਾਂ ਸਟਾਰਟ ਕਰਕੇ ਵੀ ਦਿਖਾਵਾਂਗੇ।
ਮੈਂ ਤਾਂ
ਬਾਈ ਦਿਖਾ ਜਰਾ, ਥੱਲਿਓਂ ਦਿਖਾ ਗੱਡੀ ਦੇ। ਚਿਆਸੀ ਚੁਆਸੀ ਇਹਦੀ ਸਾਰੀ ਓਕੇ ਆ, ਨਾਲ ਦੀ ਆ, ਕੋਈ ਇਹ ਨਹੀਂ ਵੀ ਕਿਤੇ ਕਰੈਕਿੰਗ ਜਾਂ ਕੁਝ ਵੀ। ਤੇ ਲੋਹਾ ਇੰਨਾ ਵਧੀਆ ਲਾਇਆ ਹੋਇਆ ਕੰਪਨੀ ਨੇ ਵੀ ਤੁਸੀਂ ਦੇਖ ਲਓ ਬਾਈ, ਕਿਤੇ ਕੋਈ ਕਰੈਕਿੰਗ ਨਹੀਂ, ਕੋਈ ਗਾਡਰੀ ਕਰੈਕ ਨਹੀਂ, ਕੋਈ ਕੁਝ ਨਹੀਂ ਕਰੈਕ। ਤੇ ਹਜ਼ਾਰ ਵੀਹ ਦੇ ਇਹਨਾਂ ਨੇ ਟਾਇਰ ਪਾਏ ਹੋਏ ਆ। ਪਹਿਲਾਂ ਭਾਜੀ ਨੌ ਸੌ ਵੀਹ ਸੀਗੇ ਇਹਨੂੰ ਆਰਸੀ, ਨੌ ਸੌ ਵੀਹ ਦੇ ਟਾਇਰ ਸੀਗੇ।
ਹਾਂਜੀ, ਪਹਿਲਾਂ ਨੌ ਸੌ ਵੀਹ ਤੇ ਸੀਗੇ ਜੀ।
ਆ ਜਾਓ ਪਿੱਛੇ, ਫੱਟੇ ਵੀ ਬਾਈ ਹੁਣਾਂ ਨੇ ਪੂਰੇ ਰੱਖੇ ਆ। ਇਹ ਹੁੰਦਾ ਸ਼ੌਕ, ਨਹੀਂ ਤਾਂ ਅੱਜ ਕੱਲ ਕੀ ਅਸੀਂ ਕਰਦੇ ਆ, ਗੱਡੀ ਚਾਰ ਸਾਲ ਚਲਾਈ, ਬਸ ਯਾਰ ਖਤਮ ਆ ਕਹਾਣੀ, ਇਹ ਨਹੀਂ ਚੱਲਣ ਜੋਗੀ। ਦੇਖੋ ਫੱਟੇ ਵੀ ਪੂਰੇ ਆ, ਪੰਜ ਦੇ ਪੰਜ ਫੱਟੇ ਬਾਈ ਹੁਣਾਂ ਨੇ ਪਾਏ ਆ। ਤੇ ਬਾਕੀ ਆ ਥੱਲੇੋਂ ਬਾਈ ਦਿਖਾਓ। ਇਹ ਇਹ ਗੱਡੀ ਜਿਹੜੀ ਆ ਤੁਹਾਨੂੰ ਕਹਿ ਲਓ ਵੀ ਕਿਤੇ ਹੀ ਮਿਲਣੀ ਆ, ਪੰਜਾਬ 'ਚ ਵੀ ਕਿਤੇ ਹੀ ਲੱਭਣੀ ਆ ਹਨਾ। ਹਾਲੇ ਐਸ ਗੱਡੀ ਮਿਲ ਜਾਂਦੀ, ਡੀ ਮਾਡਲ ਗੱਡੀ ਕਿਤੇ ਨਹੀਂ ਮਿਲਦੀ ਹੈਗੀ। ਤੇ ਆਹ ਚਾਦਰ ਇਹਦੀ ਉੱਨੀ ਸੌ ਬਹੱਤਰ ਦੀ, ਇਹਨਾਂ ਨੇ ਦੱਸਿਆ, ਆਪਾਂ ਗੱਲਬਾਤ ਕੀਤੀ, ਉੱਨੀ ਸੌ ਬਹੱਤਰ ਦੀ ਚਾਦਰ ਆ। ਇੱਧਰ ਆਈ ਬਾਈ, ਆ ਦਿਖਾਈ ਜਰਾ। ਤੁਸੀਂ ਦੇਖ ਲਓ ਵੀ ਅੱਜ ਆਪਾਂ ਗੱਡੀਆਂ ਤਿਆਰ ਕਰਦੇ ਆ, ਪੰਜ ਸਾਲ ਬਾਅਦ ਚਾਦਰ ਇੱਥੋਂ ਖਤਮ ਹੋ ਜਾਂਦੀ, ਜ਼ੀਰੋ ਹੋ ਜਾਂਦੀ ਆ। ਤੇ ਇਹਦੀ ਉੱਨੀ ਸੌ ਬਹੱਤਰ ਦੀ ਚਾਦਰ ਆ, ਉੱਨੀ ਸੌ ਬਹੱਤਰ ਦੀਆਂ ਇਹ ਕੁੰਡੀਆਂ ਆ, ਪੱਤੀ ਦੀਆਂ ਬਣੀਆਂ ਹੋਈਆਂ ਕੁੰਡੀਆਂ ਇਹ। ਅੱਜ ਅਸੀਂ ਸਰੀ ਦੀਆਂ ਕੁੰਡੀਆਂ ਲਾਉਂਦੇ, ਚੱਲਦੀਆਂ ਨਹੀਂ। ਪੱਤੀ ਦੀ ਕੁੰਡੀ ਦੇਖ ਲਓ, ਕੋਈ ਵੀ ਵਿੰਗੀ ਟੇਢੀ ਨਹੀਂ ਤੁਹਾਨੂੰ ਮਿਲਣੀ।
ਸਾਰੀਆਂ ਕੁੰਡੀਆਂ ਨਾਲ ਦੀਆਂ। ਤੇ ਆ ਇਹ ਭਾਜੀ ਇਹਦੀ ਬ੍ਰੇਕ ਏਅਰ ਆ ਕਿ ਐਲ ਬ੍ਰੇਕ ਆ?
ਨਹੀਂ, ਐਲ ਬ੍ਰੇਕ ਹੈ ਜੀ।
ਤੇ ਇਹ ਏਅਰ ਵਾਲੀ, ਅੱਛਾ, ਇਹ ਪੈਡਲ ਨੂੰ ਏਅਰ ਜਾਂਦੀ ਆ, ਫੇਰ ਐਲ ਜਾਂਦਾ ਨਾ ਅੱਗੇ?
ਹਾਂ ਜੀ, ਇਹ ਬ੍ਰੇਕ ਇਹਨੂੰ ਕਹਿੰਦੇ ਆ ਜੀ।
ਨਹੀਂ, ਇਹਨੂੰ ਏਅਰ ਬਣਾਉਣੀ ਪੈਂਦੀ ਤੇ ਫਿਰ?
ਏਅਰ ਬਣਾਉਣੀ ਪੈਂਦੀ, ਉਹ ਪ੍ਰੈਸ਼ਰ ਤੇ ਇਕੱਲੇ ਦੇ ਹੁੰਦੇ, ਇਹਨੂੰ ਬ੍ਰੇਕ ਪੈਂਦਾ ਹੈ।
ਅੱਛਾ, ਤੇ ਅੱਜ ਤਾਂ ਹੁਣ ਆਹ ਟੈਂਕ ਲੱਗਾ ਆ।
ਬ੍ਰੇਕ ਵਾਲੇ।
ਹਾਂ, ਇਹ ਪ੍ਰੈਸ਼ਰ ਆ ਜੀ,
ਉਦਾਂ ਤਾਂ ਪ੍ਰੈਸ਼ਰ ਬਣ ਕੇ ਆ।
ਅੱਛਾ, ਪ੍ਰੈਸ਼ਰ ਆ ਇਹਦੇ।
ਹਵਾ ਹੋਵੇ ਤਾਂ ਲੱਗਣੀ ਹੈ ਜੀ।
ਠੀਕ ਠੀਕ ਠੀਕ। ਹਵਾ ਮਤਲਬ ਪੂਰੀ ਕਰਨੀ ਪੈਣੀ ਤੇ ਤੋਰਨ ਨੂੰ ਵੀ ਹੈਂਡ ਬ੍ਰੇਕ ਹੈਗੀ ਇਹਨੂੰ?
ਨਹੀਂ, ਹੈਂਡ ਬ੍ਰੇਕ ਨਹੀਂ ਹੈਗੀ।
ਹੈਂਡ ਬ੍ਰੇਕ ਨਹੀਂ ਹੈਗੀ ਇਹਨੂੰ।
ਨਹੀਂ, ਹੈਂਡ ਬ੍ਰੇਕ ਨਹੀਂ ਹੈ।
ਇਹ ਤੁਸੀਂ ਹੁਣ ਗੇਅਰ 'ਚ ਖੜੀ ਕੀਤੀ ਆ?
ਹਾਂ।
ਹਾਂਜੀ, ਗੇਅਰ 'ਚ ਖੜੀ ਕੀਤੀ।
ਹੈਂਡ ਬ੍ਰੇਕ ਨਹੀਂ ਹੈਗੀ। ਇਹ ਵੀ ਦੇਖੋ ਬਾਈ ਜੀ, ਗੱਲ ਹੈ ਨਾ ਵੀ ਹੈਂਡ ਬ੍ਰੇਕ ਨਹੀਂ ਹੈਗੀ ਇਸ ਗੱਡੀ ਨੂੰ। ਤੇ ਗੁਹਾਟੀ ਸਾਈਡ ਵੀ ਚੱਲ ਚੱਲਦੀ ਰਹੀ ਤੁਸੀਂ ਦੱਸਿਆ?
ਨਹੀਂ, ਅਸੀਂ ਨਹੀਂ ਗੁਹਾਟੀ ਨੂੰ ਨਹੀਂ ਚਲਾਈ ਐਮ ਕਦੀ ਇਹਨੂੰ।
ਤੁਸੀਂ ਇੱਧਰ ਕਿੱਧਰ ਚਲਾਈ?
ਅਸੀਂ ਇੱਥੇ ਰਾਜਸਥਾਨ,
ਜ਼ਰੂਰ ਆ। ਇੱਧਰ ਕੁੱਲੂ ਮਨਾਲੀ ਵਾਲਾ ਸਾਰੇ
ਮਤਲਬ ਪਹਾੜ 'ਚ ਚਲਾਈ ਆ।
ਇੱਧਰ ਕੁੱਲੂ ਮਨਾਲੀ ਪਹਾੜ ਚਲਾਈ ਇਹ।
ਹਾਂ, ਦਿੱਲੀ,
ਤੇ ਅੱਜ ਦੇਖ ਲਓ ਵੀ ਬਿਨਾਂ ਹੈਂਡ ਬ੍ਰੇਕ ਤੋਂ ਕਿਸੇ ਦਾ ਜਿਗਰਾ ਨਹੀਂ ਪੈਂਦਾ ਦਸ ਫੁੱਟ ਚਲਾਉਣ ਦਾ ਵੀ ਹੈ ਨਾ। ਤੇ ਕੁੱਲੂ ਨੂੰ ਗੱਡੀ ਬਿਨਾਂ ਹੈਂਡ ਬ੍ਰੇਕ ਤੋਂ ਚੱਲੀ
ਕੁੱਲੂ,
ਬ੍ਰੇਕਾਂ ਦਾ ਚਲਾਈ ਚੱਲੀ ਓ ਆ।
ਹੋਆ, ਦੇਖ ਲਓ।
ਦਿੱਲੀ ਨੂੰ।
ਇਹ ਇਹ ਸੀਗੇ ਪੁਰਾਣੇ ਡਰਾਈਵਰ, ਪੁਰਾਣੀਆਂ ਗੱਡੀਆਂ ਜਿਹਨੂੰ ਕਹਿੰਦੇ ਸੋਨਾ।
ਬਿਲਕੁਲ ਚੱਲੀ ਓ ਆ।
ਹਲਿਆ ਬਾਈ, ਇਧਰੋਂ ਵੀ ਦਿਖਾ ਜਰਾ ਕੰਡਕਟਰ ਸਾਹਿਬ ਤੋਂ ਕੈਬਨ।
ਕੁੱਲੂ ਤਾਂ ਦਿੱਲੀ ਨੂੰ ਜਾਂਦੀ ਸੀ ਇਹ।
ਦੇਖੋ,
ਕੁੱਲੂ ਦਾ ਦਿੱਲੀ ਨੂੰ।
ਇਹ ਚੀਜ਼ਾਂ ਮਿਲਣੀਆਂ ਨਹੀਂ ਬਾਬਾ ਜੀ।
ਪਹਿਲਾਂ ਜੇ ਇੱਕ ਨਵੀਂ ਪਾਈ ਆਹ ਪਿੰਡ ਨੂੰ ਆ ਜਾਂਦਾ ਛੋਟਾ।
ਇੱਕ ਕਿਲੋ ਸੋਨਾ ਘਰ ਰੱਖ ਲਿਆ ਤਾਂ ਗੱਡੀ ਰੱਖ ਲਈ ਇੱਕ ਬਰਾਬਰ ਆ। ਸੋਨਾ ਪਾਇਆ ਦੇਖਣ ਵਾਲੇ ਦਸ ਬੰਦੇ ਹੋਣਗੇ, ਇਹਨੂੰ ਦੇਖਣ ਵਾਲਾ ਹਰੇਕ ਬੰਦਾ ਇਸ ਟਾਈਮ।
ਉਹ ਸੋਨਾ ਤਾਂ ਅੰਦਰ ਹੀ ਪਿਆ
ਆ ਜਾਓ।
ਉਹ ਤਾਂ ਬਥੇਰਾ ਲੋਕਾਂ ਨੂੰ
ਆ ਬਸ ਇਹ ਇਹ ਜਿਹੜਾ ਆ, ਇਹ ਅਨਮੋਲ ਚੀਜ਼ਾਂ ਭਾਜੀ।
ਉਹ ਤਾਂ ਅੰਦਰ ਹੀ ਪਿਆ।
ਇਹਦਾ ਚੱਕਿਓ ਬੁਲਟ।
ਉਹਦਾ ਕੱਟ ਲੈ ਕੇ ਮੈਂ ਕਹਿੰਦਾ ਕਰ।
ਨਹੀਂ, ਲੋੜ ਹੀ ਨਹੀਂ ਕੱਟ ਦੀ ਕੋਈ। ਹਾਂ ਜੀ, ਇਹ ਭਾਜੀ ਮਰਸਡੀ ਦਾ ਇੰਜਣ ਆ ਇਹਨੂੰ।
ਹਾਂ, ਮਾਸਰੀ ਆ।
ਹਾਂਜੀ, ਮਾਰਸੀ ਦਾ ਲਾਉਂਦਾ।
ਤੇ ਹੈਗੀ ਇੱਕ ਸਿਲੰਡਰ ਕਿੰਨੇ, ਚਾਰ ਆ ਇਹਦੇ?
ਛੇ ਸਿਲੰਡਰ ਛੇ ਹੀ ਹੈ ਜੀ।
ਛੇ ਛੇ ਉਧਰ
ਅੱਛਾ, ਸਲਾਂਸਰ ਭੂਕਨੇ ਤੇ ਚਾਰ ਆ ਇਹਦੇ ਨਿਕਲਦੇ ਨਾ?
ਇਹ ਛੇ ਹੀ ਹੁੰਦੀ, ਸਿਲੰਡਰ ਛੇ ਹੁੰਦੀ ਹੈ ਜੀ।
ਅੱਛਾ, ਛੇ ਸਿਲੰਡਰ ਹੀ ਹੁੰਦੀ ਜੀ।
ਇੱਧਰ ਇੰਜਣ।
ਹਾਂ, ਆ ਉਹ ਕਹਿੰਦਾ
ਇਹਦੇ ਡੰਡੀ ਹੁੰਦੀ ਇੱਥੇ ਭਾਜੀ?
ਹੋਰ
ਅੱਛਾ,
ਲਾਉਣ ਨੂੰ ਉੱਪਰ ਤੇ ਲਾਉਣੀ ਪੈਣੀ।
ਨਾ,
ਕੋਈ ਨਹੀਂ, ਕੋਈ
ਮੈਂ ਲਾਨਾ।
ਮੈਂ ਲੈਣਾ, ਮੈਂ ਲੈਣਾ।
ਲਾਓ, ਆ ਜਾਓ ਯਾਰ। ਤੇ ਆ ਕੀ ਇਹਦਾ? ਇਹ ਵਾਈਪਰ ਮੋਟਰ?
ਇਹ ਵੈਪਰ ਮੋਟਰ ਲਾਈ ਹੋ, ਬਾਅਦ ਚ
ਵੈਪਰ
ਉਹ ਵਾਹ ਜੀ ਵਾਹ,
ਲਾਈ ਹੋ ਆ।
ਹਾਂ,
ਵੈਪਰ ਚਾਲੂ ਆ ਹੁਣ ਵੀ।
ਬਾਅਦ ਚ ਲਾਈ। ਠੀਕ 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 ਠੀਕ, ਵਾਈਪਰ ਚੱਲਦੇ ਆ।
ਚਾਲੂ ਆ ਹੁਣ।
ਹਾਂ, ਵੈਪਰ ਚੱਲਦੇ ਰੱਖੇ
ਇਹਨੂੰ ਹਾਰਨ ਵੀ ਦੂਜੇ ਦਾ ਵੈਪਰ ਮਸ਼ੀਨ ਦਾ ਲੱਗਾ ਆ। ਅੱਜ ਜਦੋਂ ਕੰਮ ਕਰਾਇਆ ਛੋਦਾ ਉਦੋਂ ਦਾ ਲਿਖਾਇਆ
ਅੱਛਾ,
ਲਾ ਤੇ ਫਿਰ ਇਹ ਫਾਰਮ ਤੈਨੂੰ ਬਹੁਤ ਵਧੀਆ ਚੱਲਦਾ।
ਤੇ ਸ਼ੋ ਬੇਦਾਗ ਆ।
ਹੂੰ।
ਅੱਜ ਨਾ ਆਪਾਂ ਗੱਡੀ ਲੈਨੇ ਆ ਭਾਜੀ, ਪੰਜ ਸਾਲ ਸ਼ੋ ਨਹੀਂ ਕੱਢਦੀ ਗੱਡੀ ਦੀ। ਕਿਤੇ ਉਹ ਤੜਕੀ ਹੁੰਦੀ, ਕਿਤੇ ਉਹ ਤੜਕੀ ਹੁੰਦੀ ਆ ਵਿੱਚੋਂ। ਆ ਦਿਖਾਈ ਬਾਈ, ਇੱਧਰ ਸ਼ੋ ਦਿਖਾਈ। ਦੇਖੋ ਸ਼ੋ ਸੈਲਫ ਇਹਨੂੰ ਭਾਜੀ ਆ ਬੜਾ ਜ਼ਬਰਦਸਤ ਜਿਹਾ ਲੱਗਾ ਜਗਾੜ ਇਹ।
ਇਹ
ਇਹ ਕਿ ਇਹ
ਸੈਲਫ ਬਾਅਦ ਚ ਲਾਇਆ।
ਅੱਛਾ, ਪਹਿਲਾਂ ਏਦਾਂ
ਕਿ ਨਹੀਂ ਆ ਥੱਲੇ ਕੀ ਸੈਲਫ ਦੇ ਨਾਲ ਇੱਕ?
ਬ੍ਰੇਕ ਵਾਲਾ ਕਲੱਚ ਆ, ਬ੍ਰੇਕ ਵਾਲਾ,
ਇਹ ਬ੍ਰੇਕ ਵਾਲਾ
ਅੱਛਾ, ਕਲੱਚ ਦਾ ਉਹਦੇ ਚ ਹੀ ਕਛੂਆ ਉਹਦੇ ਚ ਹੀ ਲਾਇਆ ਆ।
ਕਲੱਚ ਇਹਨੂੰ ਬ੍ਰੇਕ ਵਾਲਾ।
ਕਲੱਚ ਕਰਾਤਾ ਬ੍ਰੇਕ ਵਾਲਾ, ਹਾਈਡ੍ਰੋਲਿਕ ਕਲੱਚ ਕਰਾਇਆ
ਠੀਕ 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 ਠੀਕ। ਇਹ ਸਟਾਰਟਿੰਗ ਤਾਂ ਬਾਰਾਂ ਵੋਲਟ ਹੋਣੀ ਇਹਦੀ।
ਇਹ ਮੇਰਾ
ਹੈ।
ਸਟਾਰਟ ਹੁੰਦੀ ਹੋਣੀ ਪਹਿਲੇ ਆ ਰਹੀ ਹੈ।
ਪਹਿਲੇ ਜਦੋਂ ਦਿੱਤਾ ਆ ਜਗਾੜ ਨੂੰ
ਅੱਛਾ।
ਇਹ ਬਾਰਾਂ ਚੌਵੀ ਵੋਲਟ, ਬਾਰਾਂ
ਇੱਥੋਂ ਤੈਨੂੰ
ਨਹੀਂ, ਬਾਹਰ
ਬਾਰਾਂ ਹਾਂ ਛੇ ਹਾਂ।
ਬਾਰਾਂ ਵੋਲਟ ਆ ਇੰਜਣ। ਅੱਛਾ, ਛੇ ਸਿਲੰਡਰ ਆ ਉਧਰੋਂ, ਠੀਕ ਆ, ਭਗਾਨੇ ਚਾਰ ਨਿਕਲਦੇ ਆ। ਆਹ ਦੇਖੋ ਇੰਜਣ ਦਿਖਾ ਬਾਈ ਜਰਾ ਲਾਗਿਓ।
ਹਮ।
ਆਹ ਪੰਪ ਆ, ਇਹ ਮਰਸਡੀ ਦਾ ਇੰਜਣ ਆ ਨਾ।
ਹਾਂ, ਮਾਥੀ ਪਹਿਲਾਂ ਨਾਲ ਦਾ ਹੀ।
ਇਹ ਚੀਜ਼ਾਂ ਬਾਈ ਜੀ, ਇਹ ਸੋਨਾ ਘਰ ਪਿਆ। ਦੇਖੋ, ਇਹਨੂੰ ਕਹਿੰਦੇ ਦੇਖੋ ਹਨਾ ਫਰਸ਼। ਆ ਖਿੜਕੀ ਖੋਲੋ ਜਰਾ ਭਾਈ, ਸੈਲਫ ਮਾਰੋ ਜਰਾ, ਕਰੋ ਇਹਨੂੰ ਸਟਾਰਟ ਤਾਂ ਕਰੋ ਗੱਡੀ ਨੂੰ। ਉਹ ਟਾਪੇ ਤਾਂ ਨਹੀਂ ਕਰਦੇ ਥੱਲੇ ਨੂੰ?
ਨਾ ਨਾ।
ਨਾ ਲੋੜ ਨਹੀਂ, ਜੇ ਕਰਨ ਕਰ ਦੋ ਨਾ, ਲੋੜ ਨਹੀਂ ਹੈਗੀ।
ਤੇ ਫਿਰ ਇਹ ਜਿੱਦਾਂ ਹੁਣ ਇਹਦੀ ਸਰਵਿਸ ਸਰਵਿਸ ਫਿਰ ਕਿੰਨੇ ਟਾਈਮ ਬਾਅਦ ਕਰਾਉਂਦੇ ਆ?
ਸਰਵਿਸ ਕਿਤੇ ਉਹ ਜਿੱਦਾਂ
ਦੇਖੋ ਸਟਾਰਟਿੰਗ।
ਕੰਪਰੈਸ਼ਰ ਹੈਡ ਦਿਖਾਈ ਬਾਈ। ਆ ਵਿੱਚ ਆਇਆ ਉਧਰ ਆ ਜੀ ਕੰਪਰੈਸ਼ਰ ਹੈਡ, ਇੰਨਾ ਕੁ ਕੰਪਰੈਸ਼ਰ ਹੈਡ ਆ। ਆਵਾਜ਼ ਦਿਖਾਇਓ। ਫਰਸ਼ ਵੀ ਆ ਆ ਫਰਸ਼ ਆ ਜੀ ਸਾਲ ਦਾ। ਐਵਰੇਜ ਊਵਰੇਜ ਭਾਜੀ ਇਹਦੀ ਕੀ ਸੀਗੀ?
ਐ ਉਹਦੇ ਤੇ ਛੇ ਦੀ ਵੀ ਦੇਈ ਜਾਂਦੀਆਂ,
ਛੇ ਦੀ।
ਤੇ ਛੇ ਦੀਆਂ ਦੇਈ ਜਾਂਦੀਆਂ।
ਜਿਹੜਾ ਤੋਰਿਓ ਮਾੜੀ ਅੱਧੀ ਅੱਗੇ ਪਿੱਛੇ ਭਾਈ, ਇਧਰੋਂ ਬਣਾ ਕੇ ਜਰਾ। ਸਟੀਅਰਿੰਗ ਫਸਦਾ ਨਾ ਵੀ ਆ। ਲੈ ਆਓ ਇੱਥੇ, ਬੈਕ ਕਰ ਲਓ ਭਾਜੀ।
ਹਾਂ।
ਬ੍ਰੇਕ ਕਾਰ ਵਾਂਗੂ ਆ। ਆ ਆ ਚਲਾਉਂਦੇ ਉਧਰ ਦੀ ਲੈ ਸ਼ਾਟ ਬਾਬਾ, ਉਧਰ ਦੀ, ਉਧਰ ਦੀ। ਰੋਕਿਆ ਦੋ ਮਿੰਟ, ਉਧਰ ਦੀ ਲੈ। ਕਰ ਲਓ ਭਾਜੀ, ਬੰਦ ਕਰ ਲਓ। ਆ ਟਾਈ ਰਾਡ ਦਿਖਾਈ ਜਰਾ, ਲੈ ਇੱਧਰ ਮੇਰਾ ਵੀਰ। ਆਹ ਸਟੀਅਰਿੰਗ ਬਕਸਾ ਜੀ, ਆਹ ਟਾਈ ਰਾਡ ਆ ਗੱਡੀ ਦਾ। ਕੋ ਜਾਣਦੇ ਅੱਗੇ ਕੈਮਰਾ ਬਾਈ। ਗੋਡੇ ਦੇਖੋ ਐਂਡ ਸਟੀਅਰਿੰਗ ਬਕਸਾ ਉਧਰ ਦੀ ਦਿਖਾ ਮੇਰਾ ਵੀਰ ਹੁਣ ਇੱਥੋਂ।
ਅੱਠ ਲੱਗਾ।
ਆਹ ਸਟੀਅਰਿੰਗ ਆ ਇਹਦਾ। ਇਹ ਚੀਜ਼ਾਂ ਤੇ ਰੌਡ ਕੱਡੀ ਲੰਬੀ ਪਾਈ ਹੋਈ ਆ ਸਟੀਅਰਿੰਗ ਨੂੰ, ਦੇਖ ਲਓ ਭਾਜੀ। ਕਿ ਰੱਖਿਓ ਟੱਪ ਇੱਕ ਵਾਰੀ ਮੋਰੇ ਬਣਾ ਲਈ। ਫੋਟੋਆਂ ਖਿੱਚਣੀਆਂ ਦੋ ਤਿੰਨ ਨਾ ਸਾਹਮਣੇ ਲਾਉਣ ਨੂੰ।
ਨਹੀਂ ਇਦਾਂ ਨਹੀਂ ਇੰਟਰਵਿਊ ਲੈ ਕੇ ਵੀ ਕਿੱਦਾਂ ਕਿੱਥੋਂ ਚੱਲਦੇ ਨੇ, ਕਦੋਂ
ਹਾਂ, ਉਹ ਉਹ ਆਪਾਂ ਇੱਥੇ ਕੁਰਸੀ ਰੱਖ ਕੇ ਲਾਵਾਂਗੇ ਨਾ, ਮੋਰੇ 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 ਖੜੇ ਰੱਖ ਕੇ।
ਤੇ ਗੱਡੀ ਗੱਡੀ ਸਭ ਕਿੰਨੀਆਂ ਕੁ ਬਣਾਈਆਂ ਤੇ ਉਹ ਬਹੁਤ ਛੇਤੀ ਕਿੰਨੀਆਂ ਕਿੰਨੀਆਂ ਬਣੀਆਂ।
ਆਹੋ ਆਹੋ, ਉਹ ਮੋਰੇ ਖੜੇ ਹੋ ਕੇ ਲਾਉਂਦੇ ਨਾ ਆਪਾਂ।
ਹਾਂ, ਮੂਹਰੇ ਖੜੇ ਹੋ ਕੇ ਲਾ।
ਹਾਂ, ਮੋਰੇ ਖੜੇ ਹੋ ਕੇ।
ਫੋਟੋਆਂ ਇਹਦੀਆਂ ਸੀਗੀਆਂ ਬਣਾਈਆਂ ਸੀ। ਇੱਕ ਸਾਡੇ ਰਿਸ਼ਤੇਦਾਰ ਚੋਂ ਬੱਚਾ ਆ ਛੋਟਾ ਜਿਹਾ, ਉਹ ਜੀ ਇਹਦਾ ਕੱਚ ਦੀ ਦਿੱਤੀ ਜਾਈ ਲੈ ਜਾ।
ਅੱਛਾ। ਫੋਟੋ ਅੱਛਾ ਅੱਛਾ।
ਫੋਟੋ ਲੈ ਜਾਂਦੇ।
ਆ ਜਾਓ ਭਾਜੀ, ਹੁਣ ਆਪਾਂ ਇਹਦੇ ਚ ਆ ਜਾਓ ਭਾਜੀ, ਆਓ ਮਾੜਾ ਜਿਹਾ।
ਕੱਟ ਹੋ ਕੇ ਹੁਣ ਦੂਆ।
ਉਹ ਦ- ਦ- ਨਵੀਂ ਵੀਡੀਓ ਕਰਦੇ ਚਾਲੂ ਬਾਬੇ। ਭਾਜੀ ਹੁਣ ਨਾ ਆਪਾਂ ਗੱਲਬਾਤ ਕਰਨੀ ਮਤਲਬ ਵੀ ਇਹ ਗੱਡੀ ਜਿੱਦਾਂ ਤੁਸੀਂ ਲਈ, ਉਸ ਤੋਂ ਪਹਿਲਾਂ ਕਾਹਦਾ
ਹਾਂਜੀ
ਵੀਡੀਓ ਚੱਲਦੀ ਆ।
ਕੰਮ ਸੀਗਾ, ਫਿਰ ਕਿੱਦਾਂ ਕਿੱਦਾਂ ਗੱਡੀ ਚਲਾਈ, ਕੀ ਕੀ ਗੱਡੀ ਸਿਰੋਂ ਬਣਾਇਆ ਵਾ ਤੁਸੀਂ, ਇਹ ਦੱਸ ਦਿਓ, ਠੀਕ ਆ, ਆਪਣੇ ਹਿਸਾਬ ਨਾਲ। ਕਰ ਬਾਬੇ ਚਾਲੂ।
ਚਾਲੂ ਭਾਜੀ।
ਭਾਜੀ ਜਿੱਦਾਂ ਕਹਿੰਦੇ ਵੀ ਲੋਹਾ ਕਹਿੰਦੇ ਬੰਦੇ ਦੀ ਕਿਸਮਤ ਹੁੰਦਾ ਹੈ ਨਾ, ਤੇ ਜਿਹੜਾ ਬੰਦਾ ਡਰਾਈਵਰ ਆ ਉਹ ਜਿੰਨੀ ਰੱਬ ਦੀ ਭਗਤੀ ਕਰਦਾ ਉਨੀ ਆਪਣੇ ਲੋਹੇ ਦੀ ਭਗਤੀ ਕਰਦਾ ਹੈ ਨਾ।
ਹਾਂਜੀ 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 ਹਾਂਜੀ।
ਜਦੋਂ ਇਹ ਗੱਡੀ ਤੁਸੀਂ ਲਈ ਸੀਗੀ ਉਹਦੇ ਤੋਂ ਪਹਿਲਾਂ ਕੀ ਹਾਲਾਤ ਸੀਗੇ, ਕੀ ਕੀ ਇਸ ਗੱਡੀ ਸਿਰੋਂ ਬਣਿਆ ਜਿਹੜਾ ਅੱਜ ਵੀ ਤੁਸੀਂ ਇਹਨੂੰ ਵੇਚਣ ਦਾ ਕਿਸੇ ਨੂੰ ਨਾਂ ਨਹੀਂ ਲੈਣ ਦਿੰਦੇ?
ਹੂੰ। ਭਾਜੀ ਇਹਦੀ ਜਿਹੜੀ ਖਾਸੀਅਤ ਆ ਗੱਡੀ ਦੀ, ਪਹਿਲੀ ਗੱਲ ਤਾਂ ਸਾਡੀ ਭੈਣ ਹੋਣਾ ਕੋਲ ਸੀਗੀ ਜੀ।
ਅੱਛਾ ਜੀ,
ਭੈਣ ਹੋਣਾ ਦੇ ਵੀ ਫਿਰ ਉਹਨਾਂ ਦੇ ਕੋਲੋਂ ਅਸੀਂ ਲੈ ਲਈ
ਠੀਕ ਹੈ ਜੀ।
ਚਾਰੇ ਨਿਆਣੇ ਦੀ ਕਮਾਈ ਨਾਲ ਭੈਣ ਦੇ ਬਾਹਰ ਗਏ ਉਹ ਆ।
ਇਹ ਗੱਡੀ। ਚਾਰ ਚਾਰ ਨਿਆਣੇ ਸਾਡੀ ਭੈਣ ਦੇ, ਚਾਰ ਕਿ ਛੇ ਉਹਦੇ ਅਮ, ਦੇਰ ਦੇ ਵੀ ਆ
ਅੱਛਾ ਜੀ।
ਦੋ ਦੇਰ ਦੇ।
ਦੋ, ਛੇ ਨਿਆਣੇ ਉਹਨਾਂ ਦੇ
ਅੱਛਾ ਜੀ। ਠੀਕ ਹੈ ਜੀ।
ਤੇ ਚਾਰ ਨਿਆਣੇ ਸਾਡੇ, ਸਾਰੇ ਬਾਹਰੋਂ ਆ ਇਹਦੇ ਸਿਰੋਂ ਤੋਂ,
ਠੀਕ ਹੈ ਜੀ।
ਇੰਗਲੈਂਡ ਤੋਂ ਨਿਊਜ਼ੀਲੈਂਡ।
ਅੰਗਲ ਇੰਗਲੈਂਡ, ਨਿਊਜ਼ੀਲੈਂਡ।
ਇੰਗਲੈਂਡ ਤੋਂ।
ਤੇ ਫਿਰ ਅਸੀਂ ਇਹ ਦੇਖ ਲਓ ਵੀ ਇਹਦੇ ਸਿਰੋਂ ਅਸੀਂ ਗੱਡੀਆਂ ਬੜੀਆਂ ਵੀ ਰੱਖੀਆਂ, ਬਾਰਾਂ ਚੱਕੀਆਂ ਵੀ ਰੱਖੀਆਂ, ਦਸ ਟੈਰੀਆਂ ਵੀ ਰੱਖੀਆਂ, ਪਰ ਇਹ ਚਾਰ ਗੱਡੀਆਂ ਪੰਜ ਵੀ ਕਰ ਲਈਆਂ, ਪਰ ਇਹਨੂੰ ਨਹੀਂ ਵੇਚਣ ਦੀ ਕੁਦਰਤੀ ਲੋਹੇ ਸਿਰੋਂ ਕਦੇ ਨਹੀਂ ਧੋਖਾ ਨਹੀਂ ਦਿੱਤਾ।
ਅੱਛਾ ਜੀ। ਠੀਕ ਹੈ ਜੀ। ਇਹ ਲੋਹੇ ਸਿਰੋਂ ਬਣੇ ਆ। ਬਿਲਕੁਲ ਬਿਲਕੁਲ ਬਿਲਕੁਲ।
ਜਿੱਥੇ ਨੂੰ ਵੀ ਮਰਜ਼ੀ ਲੈ ਕੇ, ਹੁਣ ਵੀ ਜੇ ਇਹਨੂੰ ਕਹੇ ਕੋਈ ਤੇ ਲੈ ਕੇ ਜਾਣਾ ਆ, ਭਾਵੇਂ ਦਿੱਲੀ ਨੂੰ ਛੱਡ ਦਿਓ, ਕੋਈ ਕਰਾਉਣੇ ਦੀ ਲੋੜ ਨਹੀਂ,
ਹੂੰ ਠੀਕ ਹੈ, ਠੀਕ ਹੈ। ਕੁਛ ਕਰਾਉਣਾ
ਪਾਸ ਵੀ ਨਹੀਂ ਕਰਨਾ ਤੂੰ।
ਤੇਲ ਪਵਾ ਲਓ ਤੇ ਜਿੱਥੇ ਨੂੰ ਮਰਜ਼ੀ ਲੈ ਜਾਓ।
ਤੇ ਲੈ ਜਾਓ। ਇਹ ਹੁੰਦਾ ਜੀ ਲੋਹਾ, ਸਮਝ ਕੇ ਨਹੀਂ ਸਮਝੇ?
ਹੂੰ।
ਅਸੀਂ ਇੱਕ ਟਾਇਰ ਪੈਂਚਰ ਹੋਣ ਦੇ ਉੱਤੇ ਗੱਡੀ ਨੂੰ ਗਾਲਾਂ ਕੱਢਦੇ ਆ। ਆ ਵੀ ਬੰਦੇ ਆ ਜਿਹੜੇ ਲੋਹੇ ਨੂੰ ਪੂਜਦੇ ਆ। ਅਸੀਂ ਵੀ ਇਹਨਾਂ ਨਾਲ ਭਾਜੀ ਤੁਹਾਡੇ ਨਾਲ ਦੇ ਹੀ ਆ, ਅਸੀਂ ਵੀ ਬੜੀ ਲੋਹੇ ਦੀ ਕਦਰ ਕਰਦੇ ਆ।
ਹਾਂਜੀ
ਅਸੀਂ ਵੀ ਸਾਡੀ ਇੱਕ ਬੜੀ ਮਾੜੀ ਹਾਲਤ ਸੀਗੀ, ਦੋ ਹਜ਼ਾਰ ਤਿੰਨ 'ਚ ਆਪਾਂ ਗੱਡੀ ਪਾਈ ਭਾਜੀ ਹੀਨੋ ਲੇਲੈਂਡ ਦੀ, ਉਹ ਗੱਡੀ ਹੀ ਰੱਖੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਅਸੀਂ ਤੇਰਾਂ ਚਿਆਸੀਆਂ ਵੇਚ ਦਿੱਤੀਆਂ।
ਹਾਂਜੀ
ਉਹ ਗੱਡੀ ਨੇ ਸਾਡਾ ਨਾ ਕਹਿ ਲਓ ਪੈਰ ਲਾਏ ਹਨਾ।
ਹਾਂਜੀ
ਅਸੀਂ ਅੱਜ ਵੀ ਉਹਦੀ ਪੂਜਾ ਕਰਦੇ ਆ। ਪਰ ਸਾਡੇ ਲੋਕੀ ਕਹਿੰਦੇ ਆ ਵੀ ਜਿੱਦਾਂ ਨਾ ਉਹ ਬਜ਼ੁਰਗ ਬਿਮਾਰ ਹੋ ਜਾਂਦਾ ਉਹਨੂੰ ਖੂੰਜੇ ਲਾ ਦਿੰਦੇ ਆ ਨਾ, ਉਹੀ ਕੁਝ ਗੱਡੀਆਂ ਨਾਲ ਕਰਦੇ ਆ ਨਾ ਵੀ ਜੇ ਗੱਡੀ ਮਾੜੀ ਮੋਟੀ ਕੋਈ ਦਿੱਕਤ ਹੋ ਗਈ ਜਾਂ ਪੁਰਾਣੀ ਹੋ ਗਈ ਚਲੋ ਵੇਚ ਦਿਓ।
ਹਾਂਜੀ।
ਇਹ ਜਿਹੜਾ ਲੋਹਾ ਸਾਨੂੰ ਬਣਾਉਂਦਾ ਆ, ਕਈ ਵਾਰੀ ਬੰਦੇ ਦਾ ਇਦਾਂ ਦਾ ਮੁਕੱਦਰ ਜੁੜਿਆ ਹੁੰਦਾ, ਇਦਾਂ ਦਾ ਲੋਹਾ ਘਰੋਂ ਕੱਢ ਦੋ ਸਭ ਕੁਝ ਹੀ ਚੱਲ ਜਾਂਦਾ। ਜਿੱਦਾਂ ਲੈ ਕੇ ਆਇਆ ਹੁੰਦਾ ਹਨਾ ਚੰਗਾ ਲੋਹਾ, ਉਦਾਂ ਹੀ ਚੰਗਾ ਲੋਹਾ ਲੈ ਕੇ ਚੱਲ ਵੀ ਜਾਂਦਾ ਹਨਾ। ਇਸ ਲਈ ਮੇਰੇ ਵੀਰ ਕਦਰ ਕਰਿਆ ਕਰੋ ਲੋਹੇ ਦੀ ਹਨਾ। ਇਹਨੂੰ ਇਹ ਆਪਣਾ ਕਹਿ ਲਓ ਵੀ ਰੋਜੀ ਰੋਟੀ ਹੈ ਸਾਡੀ ਹਨਾ। ਦੇਖੋ ਭਾਈ ਉਹਨਾਂ ਨੇ ਦੱਸਿਆ ਵੀ ਪਹਿਲਾਂ ਇਹਨਾਂ ਦੇ ਭੈਣ ਹੋਣਾ ਕੁਛ ਸੀਗੀ ਗੱਡੀ, ਉਹਨੇ ਉਹਨਾਂ ਦੇ ਨਿਆਣੇ ਬਾਹਰ ਗਏ ਇਹਦੇ ਸਿਰੋਂ, ਬਾਅਦ ਚ ਇਹਨਾਂ ਨੇ ਮਕਾਨ ਬਣਾਇਆ, ਸਭ ਕੁਝ ਹਰੇਕ ਚੀਜ਼ ਹਨਾ। ਇਹ ਲੋਹੇ ਦੀ ਕਦਰ ਹੁੰਦੀ ਹੈ ਨਾ। ਸਾਡੇ ਇੱਕ ਚੀਜ਼ ਭਾਜੀ ਹੋਰ ਵੀ ਆ, ਕਈ ਵਾਰੀ ਅਸੀਂ ਚੀਜ਼ ਰੱਖੀ ਹੁੰਦੀ, ਆਉਣ ਵਾਲੀ ਪੀੜ੍ਹੀ ਕਹਿੰਦੀ ਲੈ ਇਹ ਕੀ ਕਰਨੀ ਆਪਾਂ ਕੱਢ ਦੋ ਹਨਾ। ਇਹ ਚੀਜ਼ ਵੀ ਨਹੀਂ ਕਰਨੀ ਚਾਹੀਦੀ। ਕੋਈ ਵੀ ਲੋਹਾ ਆ ਜਿਹਨੇ ਸਾਡਾ ਸਾਥ ਦਿੱਤਾ, ਜਿਹਦੇ ਸਿਰੋਂ ਬਣੇ ਆ ਹਨਾ, ਉਹਦਾ ਮੁੱਲ ਨਾ ਪਾਓ, ਉਹ ਅਨਮੋਲ ਆ ਤੇ ਉਹਨੂੰ ਅਨਮੋਲ ਹੀ ਰੱਖੋ।
ਇਹ ਤਾਂ ਜੀ ਹੁਣ ਵੀ ਕੰਮ ਕਰਦੀ ਆ।
ਬਾਕੀ ਹਾਂਜੀ ਹਾਂਜੀ ਬਿਲਕੁਲ।
ਆ ਸਾਡੇ ਇੱਥੇ ਛੇ ਛੇ ਲੱਖ ਦੀਆਂ ਟਰਾਲੀਆਂ ਬਣਾਈਆਂ ਅਸੀਂ, ਇਹਦੇ ਵਿੱਚ ਲੱਦੀ ਦਾ ਕਣਕ ਝੋਨਾ, ਕਣਕ ਝੋਨਾ ਲੱਦੀ ਦਾ ਇਹਦੇ ਵਿੱਚ।
ਆ ਲੱਕੜ ਕਣਕ ਝੋਨਾ ਆ, ਇਹ ਵੀ ਦੇਖੋ। ਤੇ ਛੇ ਲੱਖ ਦੀ ਟਰਾਲੀ ਭਾਜੀ ਮੂਹਰੇ, ਛੇ ਲੱਖ ਦਾ ਟਰੈਕਟਰ ਸੱਤ ਦਾ ਪਾਵਾਂਗੇ, ਤੇਰਾਂ ਲੱਖ ਦਾ ਕੰਮ ਹਾਲੇ ਵੀ ਕਰਦੀ ਪਈ ਇਹ ਹਨਾ, ਤੇ ਨਾਲੇ ਦੁਨੀਆ ਦੇਖਦੀ ਆ।
ਹਾਂ ਹਾਂ, ਹੋਰ ਹੋਰ।
ਬਾਕੀ ਆ ਲੱਦ ਕੇ ਅੰਦਰ, ਨਾਲੇ ਬੰਦਾ ਅੰਦਰ ਮੀਂਹ ਦੇ ਵਿੱਚ ਨਹੀਂ ਪੈਂਦਾ ਹਨਾ, ਆਰਾਮ ਨਾਲ ਵਿੱਚ ਬੈਠੋ ਤੇ ਚਲਾਓ, ਕੋਈ ਚੱਕਰ ਨਹੀਂ ਹੈਗਾ।
ਮੀਂਹ ਕਣੀ ਦੇ ਵਿੱਚ ਲੱਦ ਕੇ ਅੰਦਰ। ਹੋਰ।
ਬਾਕੀ ਇਹ ਬਾਈ ਜੀ, ਇਹ ਜਿਹੜੀ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹ ਆ ਨਾ ਵੀ ਆਪਾਂ ਆਪਣੀਆਂ ਪੁਰਾਣੀਆਂ ਚੀਜ਼ਾਂ ਨੂੰ ਭੁੱਲੀਏ ਨਾ ਹਨਾ। ਹੁਣ ਦੇਖੋ ਭਾਜੀ ਹੁਣ ਇਕੱਠੇ ਕਿੰਨਾ ਦਿਲ ਨੂੰ ਸਕੂਨ ਮਿਲਦਾ ਵੀ ਯਾਰ ਹਨਾ, ਕੋਈ ਸੁੱਖ ਦੁੱਖ ਬੰਦਾ ਇਕੱਠਾ ਹੈਗਾ। ਅੱਜ ਕੱਲ੍ਹ ਕੀ ਆ, ਅਸੀਂ ਮਾੜਾ ਜਿਹਾ ਕਾਮਯਾਬ ਹੁੰਦੇ ਆ, ਅਸੀਂ ਆਪਣੇ ਭਰਾਵਾਂ ਤੋਂ ਦੂਰ ਹੋ ਜਾਂਦੇ।
ਇਹ ਕੰਮ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਰਲ ਮਿਲ ਰਹਿਣਾ ਚਾਹੀਦਾ ਹੈ ਨਾ ਇੱਕ ਦੂਜੇ ਦੇ ਨਾਲ। ਕੁਝ ਨਹੀਂ ਇੱਥੋਂ ਲੈ ਜਾਣਾ, ਇਹ ਚੀਜ਼ਾਂ ਇੱਥੇ ਹੀ ਰਹਿ ਜਾਣੀਆਂ, ਜ਼ਮੀਨ ਜਾਇਦਾਦ ਸਭ ਇੱਥੇ ਰਹਿ ਜਾਣੀ। ਇੰਚੀਆਂ ਪਿੱਛੇ ਕੋਰਟਾਂ 'ਚ ਲੱਖਾਂ ਲਾਉਣ ਦਾ ਕੋਈ ਫਾਇਦਾ ਨਹੀਂ ਹੈ ਨਾ। ਬਹਿ ਕੇ ਮੁਕਾਇਆ ਹੋਵੇ, ਇੱਕ ਦੂਜੇ ਨਾਲ ਰਲ ਮਿਲ ਰਹੋ ਹੈ ਨਾ, ਤੇ ਲੋਹੇ ਦੀ ਕਦਰ ਕਰੋ। ਬਾਕੀ ਧੰਨਵਾਦ ਸਾਰਿਆਂ ਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਮਿਲਾਂਗੇ ਫਿਰ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਕੋਈ ਵੀ ਕਿਸੇ ਡਰਾਈਵਰ ਦੇ ਨਾਲ ਕਿਤੇ ਵੀ ਕੋਈ ਵੀ ਚੀਜ਼ ਆ, ਆਪਾਂ ਉਹਦੇ ਨਾਲ ਖੜਦੇ ਆ, ਖੜਦੇ ਰਵਾਂਗੇ ਹਨਾ। ਡਰਾਈਵਰ ਸਹੀ ਹੋਣਾ ਚਾਹੀਦਾ। ਧੰਨਵਾਦ ਜੀ। ਕਰਦੇ ਬਾਅਦ ਬੰਦ।